ایتھوں ای ਰੱਖੜੀਆਂ ਲੈ ਲਈਏ।
ਨਹੀਂ, ਅੱਗੋਂ ਲੈਨੇ ਆਂ।
ਓਏ, ਇਹ ਵੀ ਤਾਂ ਰੱਖੜੀਆਂ ਈ ਨੇਂ।
ਨਹੀਂ, ਨਹੀਂ, ਅੱਗੋਂ ਲੈਨੇ ਆਂ।
ਉਹ ਲੈ
ਚਲੋ, ਲੈ ਲੈਨੇ ਆਂ ਫਿਰ।
ਸਪਾਈਡਰਮੈਨ ਵਾਲੀ ਲੈ ਲਈ।
ਭਾਜੀ, 20-20 ਵਾਲੀਆਂ ਰੱਖੜੀਆਂ ਵਿਖਾਇਓ।
ਆਓ ਜੀ ਆਓ। ਆ ਲਓ ਜੀ, 20 ਰੁਪਏ ਵਾਲੀ, 20 ਰੁਪਏ ਵਾਲੀ, ਆ ਲਓ। ਆ ਲਓ।
ਨਹੀਂ, ਨਹੀਂ ਭਾਜੀ, ਤੁਸੀਂ 100-100 ਵਾਲੀਆਂ ਦੋ ਦਿਖਾਇਓ।
ਲਓ ਜੀ ਭੈਣ ਜੀ, ਆਹ 100 ਰੁਪਏ ਵਾਲੀ ਆ ਦੇਖੋ।
ਭਾਜੀ, ਅੱਜ ਰੱਖੜੀ ਐ, ਤੁਸੀਂ ਰੱਖੜੀ ਨਹੀਂ ਬੰਨ੍ਹੀ ਗੁੱਟ ਤੇ, ਕੀ ਗੱਲ, ਤੁਹਾਡੀ ਕੋਈ ਭੈਣ ਹੈ ਨਹੀਂ?
ਭੈਣ ਜੀ, ਸੁੱਖ ਨਾਲ ਤੇ ਭੈਣਾਂ ਚਾਰ ਆ, ਪਰ ਮਾੜੀ ਕਿਸਮਤ, ਇੱਕ ਵੀ ਰੱਖੜੀ ਨਹੀਂ ਬੰਨ੍ਹਣ ਆਉਂਦੀ।
ਲੈ ਬਣ ਗਈ ਗੱਲ, ਇਹਦੇ ਕੋਲ ਰੱਖੜੀ ਲੈ ਕੇ ਇਹਦੇ ਰੱਖੜੀ ਬੰਨ੍ਹ ਦੇ, ਇਹਦੇ ਚੋਂ ਮਠਿਆਈ ਦਾ ਪੀਸ ਖਵਾ ਦੇ, ਨਾਲੇ ਇਹਦੇ ਕੋਲ 1000 ਰੁਪਈਆ ਲੈ ਕੇ ਜਾਵਾਂਗੇ, ਨਾਲੇ ਫ੍ਰੀ ਚ ਰੱਖੜੀਆਂ।
ਭਾਜੀ, ਉਦਾਸ ਨਾ ਹੋਵੋ, ਮੈਂ ਵੀ ਤੁਹਾਡੀਆਂ ਭੈਣਾਂ ਵਰਗੀ ਆਂ, ਮੈਂ ਤੁਹਾਡੇ ਰੱਖੜੀ ਗੁੱਟ ਤੇ ਬੰਨ੍ਹ ਦਿਆਂ।
ਭਾਜੀ, ਜੇ ਤੁਹਾਡੀਆਂ ਚਾਰ ਭੈਣਾਂ ਨੇਂ ਤੇ ਰੱਖੜੀ ਬੰਨ੍ਹਣ ਕਿਉਂ ਨਹੀਂ ਆਉਂਦੀਆਂ?
ਭਾਜੀ, ਭੈਣਾਂ ਪਤਾ ਕਿਉਂ ਨਹੀਂ ਰੱਖੜੀ ਬੰਨ੍ਹਣ ਆਉਂਦੀਆਂ? ਮੈਂ ਰੱਖੜੀ ਦੇ ਪੈਸੇ ਦੇਣ ਦੀ ਬਜਾਏ ਉਲਟਾ ਉਹਨਾਂ ਤੋਂ 2-2 ਹਜ਼ਾਰ ਰੁਪਇਆ ਲੈ ਲੈਂਦਾ ਸੀ। ਹੁਣ ਤੁਸੀਂ ਵੀ ਕੱਢੋ 2000 ਰੁਪਇਆ।
ਉਹ ਲਾਹ ਲਾ ਰੱਖੜੀ, ਅਸੀਂ ਨਹੀਂ ਤੇ ਰੱਖੜੀ ਬੰਨ੍ਹਣੀ, ਲਾਹ ਇੱਧਰ ਰੱਖੜੀ। ਜਾਣਾ ਆਪਾਂ ਅੰਮ੍ਰਿਤਸਰ ਦੋਨਾਂ ਈ ਆ ਤੇ ਕਿਰਾਇਆ ਮੇਰੇ ਕੋਲ ਇੱਕੋ ਜਣੇ ਦਾ ਈ ਆ। ਕਿਰਾਇਆ ਯਾਰ ਇੱਕ ਜਣੇ ਦਾ, ਜਾਣਾ ਵੀ ਆਪਾਂ ਦੋਵਾਂ ਵਾ। ਕੋਈ ਸਕੀਮ ਲਾਈਏ।
ਲਾ ਸਕੀਮ ਕੋਈ।
ਉਹ ਆ ਗਈ ਸਕੀਮ। ਇੱਧਰ ਆ। ਇਹਦੇ ਵਿੱਚ ਵੜ।
ਅੰਮ੍ਰਿਤਸਰ, ਅੰਮ੍ਰਿਤਸਰ, ਜੰਡਿਆਲਾ, ਰਈਆ, ਬਿਆਸ, ਅੰਮ੍ਰਿਤਸਰ, ਅੰਮ੍ਰਿਤਸਰ, ਅੰਮ੍ਰਿਤਸਰ। ਲਿਆਓ ਬਈ ਲਿਆਓ, ਟਿਕਟਾਂ ਲਓ ਬਈ।
ਭਾਜੀ, ਇੱਕ ਅੰਮ੍ਰਿਤਸਰ।
ਲਿਆਓ ਜੀ ਲਿਆਓ, 135 ਰੁਪਏ ਦਿਓ। 135 ਰੁਪਏ। ਲਓ ਜੀ, ਲਓ ਜੀ। ਲਿਆਓ ਜੀ ਲਿਆਓ, ਅੱਗੇ ਬੋਲੋ ਜੀ। ਆਹ ਬੋਰਾ ਕਿਹਦਾ ਬਈ?
ਇਹ ਭਾਜੀ ਆਪਣਾ ਈ ਆ।
ਕੀ ਐ ਬੋਰੇ 'ਚ?
ਭਾਜੀ, ਇਹ ਥੋੜ੍ਹਾ ਜਿਹਾ ਸਮਾਨ ਐ।
ਕੀ ਸਮਾਨ ਐ? ਟਿਕਟ ਲਓ ਇਹਦੀ।
ਭਾਜੀ, ਇੰਨਾ ਕੁ ਸਮਾਨ ਤਾਂ ਬੰਦਾ ਨਾਲ ਖੜ ਈ ਸਕਦਾ ਵਾ।
ਓ ਭਾਜੀ, ਮੰਦਾ ਬੜਾ ਵਾ, ਟਿਕਟ ਲਓ, ਸਵਾਰੀ ਹੈ ਨਹੀਂ ਆ।
ਯਾਰ ਵੇਖ ਲੈ ਭਰਾ ਬਣ ਕੇ, ਇੰਨਾ ਕੁ ਸਮਾਨ ਤੇ ਨਾਲ ਲੈ ਈ ਸਕਦਾ।
ਸਮਾਨ ਕੀ ਐ ਇਹ?
ਭਾਜੀ, ਇਹਦੇ ਵਿੱਚ ਅੰਬ ਆ।
ਓ ਭਗਤਾ, ਇੱਕ ਮਿੱਠਾ ਅੰਬ ਮੈਨੂੰ ਵੀ ਦੇਈਂ।
ਮੇਰੇ ਤੋਂ ਐਲ ਲੱਗ ਗਏ, ਮੇਰੇ ਤੋਂ ਐਲ ਲੱਗ।
ਓਏ, ਇੱਥੇ ਤੇ ਆ, ਇੱਥੇ ਤੇ ਬੜੀਆਂ ਖੱਲੀਆਂ ਨੇਂ ਓਏ ਮੇਰੇ। ਜਾ ਵੇਖ ਕੇ ਆ ਗੇਟ ਤੇ ਕੌਣ ਆ।
ਅੱਛਾ, ਮੈਂ ਦੇਖ ਕੇ ਆਉਣਾ।
ਹਾਂਜੀ ਭਾਜੀ।
ਭਾਜੀ, ਛਬੀਲ ਦੀ ਗਰਾਹੀ ਚਾਹੀਦੀ ਸੀ।
ਅੱਛਾ, ਛਬੀਲ ਦੀ ਗਰਾਹੀ?
ਹਾਂਜੀ, ਹਾਂਜੀ।
ਆਇਓ। ਬਾਪੂ, ਆ ਮੁੰਡੇ ਆਏ ਛਬੀਲ ਦੀ ਗਰਾਹੀ ਲੈਣ।
ਕਾਕਾ, ਕਿੰਨੀ ਕੁ ਗਰਾਹੀ ਦੇਵਾਂ ਮੈਂ?
ਅੰਕਲ ਜੀ, ਜਿੰਨੀ ਤੁਹਾਡੀ ਸ਼ਰਧਾ ਜੇ ਨਾ, ਉਨੀ ਦੇ ਦਿਓ।
ਜਾ ਮੇਰਾ ਪੁੱਤ, ਅੰਦਰੋਂ ਚੈੱਕ ਬੁੱਕ ਲੈ ਕੇ ਆ।
ਲੈ ਬਾਪੂ, ਚੈੱਕ ਬੁੱਕ।
ਕਾਕਾ, ਕਿੰਨੇ, 10,000 ਭਰਾਂ ਕਿ 15,000 ਭਰਾਂ, ਦੱਸੋ ਮੈਨੂੰ।
ਅੰਕਲ ਜੀ, 20,000 ਕਰ ਦਿਓ।
ਕਾਕਾ, ਪੈਨ ਫੜਾ। ਆ ਲਓ, 30,000 ਭਰਤਾ ਜੀ, ਆ ਲਓ।
ਅੰਕਲ ਜੀ, ਸਾਈਨ ਤੇ ਕੀਤੇ ਨਹੀਂ ਤੁਸੀਂ।
ਇਹ ਕਾਕਾ, ਤੁਹਾਨੂੰ ਮੈਂ ਗੁਪਤ ਦਾਨ ਦਿੱਤਾ ਵਾ।